ਦੋਰਾਹਾ ਵਿਖੇ ਸਿੱਧੂ ਹਸਪਤਾਲ ਰੋਡ ਬਣਾਉਣ ਦੀ ਮੰਗ ਨੂੰ ਬੂਰ ਪਿਆ। ਨਗਰ ਕੌਂਸਲ ਦੋਰਾਹਾ ਵੱਲੋਂ ਨਵੀਂ ਸੜਕ ਬਣਾਉਣ ਦਾ ਕੰਮ ਜ਼ੋਰਾਂ ਤੇ ਸ਼ੁਰੂ। ਮੌਕੇ ਤੇ ਨਿਰੀਖਣ ਕਰਨ ਪਹੁੰਚੇ ਦੋਰਾਹਾ ਨਗਰ ਕੌਂਸਲ ਦੇ ਪ੍ਰਧਾਨ ਸੁਦਰਸ਼ਨ ਸ਼ਰਮਾ ਪੱਪੂ। ਦੁਕਾਨਦਾਰਾਂ ਨੇ ਪ੍ਰਧਾਨ ਪੱਪੂ ਦੀ ਕੀਤਾ ਧੰਨਵਾਦ। ਦੁਕਾਨਦਾਰਾਂ ਨੇ ਕਿਹਾ ਕਿ ਪ੍ਰਧਾਨ ਪੱਪੂ ਨੇ ਤਿਉਹਾਰਾਂ ਤੋਂ ਪਹਿਲਾਂ ਸੜਕ ਬਣਾਉਣ ਦਾ ਵਾਅਦਾ ਕੀਤਾ ਸੀ ਤੇ ਅੱਜ ਕੰਮ ਸ਼ੁਰੂ ਕਰਵਾ ਕੇ ਉਹਨਾਂ ਨੇ ਆਪਣਾ ਵਾਅਦਾ ਪੂਰਾ ਕੀਤਾ।
ਸਿੱਧੂ ਹਸਪੀਟਲ ਰੋਡ ਤੇ ਖੜੇ ਹੋ, ਕਿਸ ਮੰਚ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਵੱਖ-ਵੱਖ ਚੈਨਲਾਂ ਤੋਂ ਆਏ ਪ੍ਰਤੀਨਿਧਾਂ ਦਾ ਆਪਣੇ ਵੱਲੋਂ ਉਚੇਚੇ ਤੌਰ ਤੇ ਧੰਨਵਾਦ ਕਰਦਾ, ਜਿਨ੍ਹਾਂ ਦੇ ਰਾਹੀਂ ਜਿਹੜੀ ਸਾਡੀ ਗੱਲ ਆ ਉਹ ਸ਼ਹਿਰ ਦੇ ਵਿੱਚ ਪਹੁੰਚਦੀ ਹੈ ਤੇ ਇਲਾਕੇ 'ਚ ਪਹੁੰਚਦੀ ਹੈ। ਅੱਜ ਆਪਾਂ ਜਿਹੜੀ ਫਰੂਟ ਮਾਰਕੀਟ ਤੋਂ ਲੈ ਕੇ ਬੇਅੰਤ ਸਿੰਘ ਦੇ ਬੁੱਤ ਵਾਲੀ ਸਾਈਡ ਤੋਂ ਸਿੱਧੂ ਹਸਪੀਟਲ ਵੱਲ ਰੋਡ ਜਾ ਰਹੀ ਹੈ, ਇਸ ਨੂੰ ਜਿਹੜਾ ਬਣਾਉਣ ਦਾ ਕੰਮ ਉਹ ਆਰੰਭਿਆ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਸੀਵਰੇਜ ਦੀ ਪਾਈਪ ਜੋ ਕਿ ਟਰੀਟਮੈਂਟ ਪਲਾਂਟ ਤੋਂ ਹੋ ਕੇ ਡਰੇਨ ਦੇ ਵਿੱਚ ਆਈ ਸੀ, ਉਹਦੇ ਨਾਲ ਸੜਕ ਆ ਜਿਹੜੀ ਇਹ ਪੱਟੀ ਗਈ ਸੀ। ਲੋਕਾਂ ਨੂੰ ਬੜੀ ਦਿੱਕਤ ਆਉਂਦੀ ਸੀ ਤੇ ਲੋਕਾਂ ਦੀ ਪੁਰਜੋਰ ਮੰਗ ਸੀ, ਪਰ ਸਾਡੀਆਂ ਮਜਬੂਰੀਆਂ ਸੀ, ਉਸ ਨੂੰ ਇੱਕਦਮ ਅਸੀਂ ਨਹੀਂ ਸੀ ਬਣਾ ਸਕਦੇ, ਕਿਉਂਕਿ ਜਦ ਕੋਈ ਵੀ ਪਾਈਪ ਵੱਡੀ ਪੈਂਦੀ ਹੈ ਤਾਂ ਉਹਦੇ ਜਿਹੜਾ ਦਬਣ ਨੂੰ ਵੀ ਸਮਾਂ ਲੱਗਦਾ। ਕਈ ਵਾਰੀ ਆਪਾਂ ਜਲਦਬਾਜ਼ੀ ਸੜਕ ਬਣਾ ਦਈਏ, ਉਹ ਦਬ ਜਾਵੇ, ਫਿਰ ਉਹ ਵੀ ਗਲਤ ਹੋ ਜਾਂਦਾ। ਇਸ ਕਰਕੇ ਸੀਵਰੇਜ ਬੋਰਡ ਨੇ ਜਿਹੜੀ ਪਾਈਪ ਪਾਈ ਸੀ, ਉਹਨਾਂ ਨੇ ਇਹ ਕਿਹਾ ਸੀ ਕਿ ਮੌਸਮ ਆ ਜਿਹੜਾ ਬਾਰਿਸ਼ਾਂ ਦਾ, ਇੱਕ ਦੋ ਬਾਰਿਸ਼ਾਂ ਹੋ ਲੈਣ ਤੇ ਉਸ ਤੋਂ ਬਾਅਦ ਇਸ ਨੂੰ ਬਣਾਇਆ ਜਾਵੇਗਾ। ਹੁਣ ਬਾਰਿਸ਼ਾਂ ਦਾ ਸਮਾਂ ਵੀ ਖਤਮ ਹੋ ਗਿਆ, ਤਿਉਹਾਰਾਂ ਦਾ ਸੀਜ਼ਨ ਆਉਣ ਵਾਲਾ ਹੈ ਔਰ ਸਾਨੂੰ ਬੜੀ ਚਿੰਤਾ ਸੀ ਕਿ ਜਿਹੜੇ ਸਾਡੇ ਸ਼ਹਿਰ ਵਾਸੀ ਨੇ, ਜਿਹੜੇ ਕਾਰੋਬਾਰੀ ਨੇ, ਕੰਮ ਵਾਲੇ ਨੇ, ਉਹਨਾਂ ਦੇ ਲਈ ਇਹ ਜਿਹੜੀ ਸੜਕ ਆ ਇਹ ਤਿਉਹਾਰਾਂ ਤੋਂ ਪਹਿਲਾਂ ਬਣਨੀ ਜ਼ਰੂਰੀ ਹੈ। ਸੋ ਇਸ ਦਾ ਜਿਹੜਾ ਕੰਮ ਆ ਅਸੀਂ ਸ਼ੁਰੂ ਕਰ ਦਿੱਤਾ ਹੈ ਔਰ ਆਸ ਉਮੀਦ ਰੱਖਦੇ ਹਾਂ ਕਿ ਸਾਰਿਆਂ ਦੇ ਸਹਿਯੋਗ ਨਾਲ ਇਹ ਜਿਹੜੀ ਸੜਕ ਆ ਅਸੀਂ ਬੜੀ ਵਧੀਆ ਬਣਾਵਾਂਗੇ, ਤਾਂ ਕਿ ਜਿਹੜੀ ਨਗਰ ਕੌਂਸਲ ਆ ਉਹ ਆਪਣੀ ਇਸ ਜ਼ਿੰਮੇਵਾਰੀ ਨੂੰ ਨਿਭਾਉਂਦੀ ਹੋਈ ਲੋਕਾਂ ਦੇ ਵਿੱਚ ਜੋ ਵਾਅਦਾ ਕੀਤਾ ਸੀ, ਖੁਦ ਮੈਂ ਔਰ ਸਾਡੇ ਈਓ ਸਾਹਿਬਾਨ ਨੇ ਕਿਹਾ ਸੀ ਕਿ ਵੀ ਆ ਸਤੰਬਰ ਦੇ ਮਹੀਨੇ ਦੇ ਵਿੱਚ ਵਿੱਚ ਅਸੀਂ ਇਹਨੂੰ ਸ਼ੁਰੂ ਕਰ ਦਾਂਗੇ ਔਰ ਸਤੰਬਰ ਦਾ ਮਹੀਨਾ ਚੱਲ ਰਿਹਾ, ਇਹ ਸੜਕ ਅਸੀਂ ਸ਼ੁਰੂ ਕਰ ਦਿੱਤੀ ਹੈ।
ਪ੍ਰਧਾਨ ਜੀ, ਕਿੰਨੇ ਲੱਖ ਦੀ ਲਾਗਤ ਨਾਲ ਇਹ ਸੜਕ ਬਣਾਈ ਜਾ ਰਹੀ ਹੈ?
ਇਹਦਾ ਜਿਹੜਾ ਐਸਟੀਮੇਟ ਸੀ ਉਹ ਲਗਭਗ ਸਾਲ ਡੇਢ ਸਾਲ ਪਹਿਲਾਂ ਬਣਿਆ ਸੀ ਤੇ ਉਸ ਤੋਂ ਬਾਅਦ ਫਿਰ ਇਹ ਡਰੇਨ ਦੀ ਪਾਈਪ ਪੈਣ ਕਰਕੇ ਥੋੜ੍ਹਾ ਜਿਹਾ ਲੰਬਾ ਚਲੇ ਗਿਆ ਵੀ ਫੇਰ ਪੱਟੀ ਜਾਊਗੀ, ਤੇ ਜਦ ਤਕਰੀਬਨ 24 ਲੱਖ ਦੇ ਕਰੀਬ ਜਿਹੜਾ ਇਹ ਐਸਟੀਮੇਟ ਬਣਿਆ ਸੀ। ਪਰ ਮੇਰੇ ਖਿਆਲ ਮੁਤਾਬਕ ਇਹ ਜਿਹੜੀ ਸੜਕ ਦੀ ਲੰਬਾਈ ਹੈ ਇਹ ਕਾਫੀ ਜ਼ਿਆਦਾ ਤੇ ਹੋ ਸਕਦਾ ਸਾਨੂੰ ਹੋਰ ਵੀ ਥੋੜ੍ਹਾ ਬਹੁਤਾ ਐਸਟੀਮੇਟ ਇਹਦਾ ਵਧਾਉਣਾ ਪਵੇ ਤਾਂ ਕਿ ਇਸ ਨੂੰ ਪੂਰੀ ਟੈਲੀਫੋਨ ਐਕਸਚੇਂਜ ਤੱਕ ਬਣਾਈ ਜਾਵੇ।
ਜੀ, ਜਿਸ ਤਰ੍ਹਾਂ ਕਿ ਤੁਹਾਡੇ ਇਲਾਕੇ ਦੀ ਜਿਹੜੀ ਮੇਨ ਸੜਕ ਸੀਗੀ, ਉਹਦਾ ਬੜਾ ਰੌਲਾ ਚੱਲਿਆ ਆਂਦਾ ਸੀ ਤੇ ਨਗਰ ਕੌਂਸਲ ਪ੍ਰਧਾਨ ਸੁਦਰਸ਼ਨ ਸ਼ਰਮਾ ਪੱਪੂ ਵੱਲੋਂ ਵਾਅਦਾ ਕੀਤਾ ਗਿਆ ਸੀ ਕਿ ਦੀਵਾਲੀ ਤੋਂ ਪਹਿਲਾਂ ਬਣਾ ਕੇ ਦਿੱਤੀ ਜਾਏਗੀ ਤੇ ਹੁਣ ਕੰਮ ਸ਼ੁਰੂ ਹੋ ਗਿਆ, ਕੀ ਕਹਿਣਾ ਚਾਹੋਗੇ?
ਮੈਂ ਪਹਿਲਾਂ ਸਤਿ ਸ਼੍ਰੀ ਅਕਾਲ ਕਰਦਾ ਤੁਹਾਨੂੰ ਸਾਰਿਆਂ ਨੂੰ, ਤੁਹਾਡਾ ਪੱਤਰਕਾਰ ਭਾਈਚਾਰਾ ਜਿਹੜਾ ਸਾਡੇ ਕੋਲ ਪਹੁੰਚਿਆ। ਮੈਂ ਧੰਨਵਾਦ ਕਰਦਾ ਇੰਜੀਨੀਅਰ ਮਨਵਿੰਦਰ ਸਿੰਘ ਗਿਆਸਪੁਰਾ ਜੀ ਦਾ, ਜੋ ਸਾਡੇ ਹਲਕੇ ਦੇ ਐਮਐਲਏ ਨੇ, ਤੇ ਸਾਡੇ ਪ੍ਰਧਾਨ ਜੀ ਪੱਪੂ ਪ੍ਰਧਾਨ ਜੀ, ਜੋ ਨਗਰ ਕੌਂਸਲ ਦੇ ਪ੍ਰਧਾਨ ਨੇ, ਤੇ ਸਮੂਹ ਮਿਊਨਿਸਪਲ ਕੌਂਸਲ ਕਮੇਟੀਜ਼ ਮੈਂਬਰਸ ਦਾ, ਜਿਨ੍ਹਾਂ ਨੇ ਅੱਗੇ ਆ ਕੇ ਸਾਨੂੰ ਪਹਿਲਾਂ ਜੋ ਇਸ ਸੀਵਰੇਜ ਦੀ ਪਾਈਪ ਪੈਣੀ ਸੀ, ਪਾਣੀ ਦਾ ਨਿਕਾਸੀ ਦਾ ਹੱਲ ਕੀਤਾ। ਉਸ ਤੋਂ ਬਾਅਦ ਸਾਨੂੰ ਇਹਨਾਂ ਨੇ ਭਰੋਸਾ ਜਮਾਇਆ ਦਿੱਤਾ ਸੀਗਾ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਅਸੀਂ ਇਹ ਤੁਹਾਡੀ ਸੜਕ ਨੂੰ ਮੁਕੰਮਲ ਕੰਪਲੀਟ ਕਰਾਂਗੇ ਤੇ ਤੁਹਾਡੇ ਕੰਮਕਾਜ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਣ ਦੇਵਾਂਗੇ। ਇਹ ਆਪਣੀ ਗੱਲਬਾਤ ਤੇ ਪੂਰੇ ਖਰੇ ਉਤਰੇ ਨੇ। ਜੋ ਇਹਨਾਂ ਨੇ ਕਿਹਾ ਸੀ, ਕਮਿਟਮੈਂਟਸ ਕੀਤੀਆਂ ਸੀਗੀਆਂ, ਉਹ ਪੂਰੀਆਂ ਕੀਤੀਆਂ ਤੇ ਸਾਡੀ ਇਹ ਸੜਕ ਬਣਾਉਣ ਲੱਗੇ ਨੇ ਤਿਉਹਾਰਾਂ ਤੋਂ ਪਹਿਲਾਂ, ਯਾਨੀ ਦੀਵਾਲੀ ਦੁਸਹਿਰੇ ਤੋਂ ਪਹਿਲਾਂ ਇਹਨਾਂ ਦਾ ਵਾਅਦਾ ਸੀ ਪੂਰਾ ਇਹਨੂੰ ਖਤਮ ਕਰਨ ਦਾ। ਮੈਨੂੰ ਉਮੀਦ ਲੱਗ ਰਹੀ ਹੈ ਕਿ ਜਿਵੇਂ ਜ਼ੋਰਾਂ ਸ਼ੋਰਾਂ ਨਾਲ ਕੰਮ ਚੱਲ ਰਿਹਾ ਵਾ, ਇਹ 2, 4, 5 ਦਿਨ ਹਫ਼ਤੇ ਦੇ ਵਿੱਚ ਵਿੱਚ ਸਾਰੀ ਸੜਕ ਬਣ ਕੇ ਤਿਆਰ ਹੋ ਜੂਗੀ ਤੇ ਸਾਡੇ ਕੰਮ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਰੁਕਾਵਟ ਨਹੀਂ ਆਊਗੀ। ਸਾਡੇ ਜਿੰਨੇ ਦੋਰਾਹੇ ਪੈਂਸਿੰਗ ਚੌਂਕ ਤੋਂ ਲੈ ਕੇ ਐਕਸਚੇਂਜ ਤੱਕ ਜਿੰਨੇ ਵੀ ਦੁਕਾਨਦਾਰ ਮੇਰੇ ਭਰਾ ਬੈਠੇ ਨੇ, ਸਾਰਿਆਂ ਦਾ ਕੰਮ ਸਹੀ ਚੱਲੂਗਾ, ਕਿਉਂਕਿ ਸੜਕ ਚੱਲੂਗੀ ਤਾਂ ਗਾਹਕ ਦਾ ਐਂਟਰੈਂਸ ਵਧੂਗੀ, ਲਾਂਘਾ ਵਧੂਗਾ ਤੇ ਕੰਮ ਸਾਰਿਆਂ ਦਾ ਤਾਂ ਚੱਲੂਗਾ।